ਸਤਿ ਸ਼੍ਰੀ ਅਕਾਲ, Dainik Savera ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਚੰਡੀਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮੋਹਾਲੀ ਦੇ ਵਿੱਚ ਪੈਂਦੇ ਸਨੀ ਇਨਕਲੇਵ ਦੇ ਇੱਕ ਫਲੈਟ ਦੇ ਵਿੱਚ ਇੱਕ ਲੜਕੀ ਦਾ ਕ.ਤ.ਲ ਕਰ ਦਿੱਤਾ ਗਿਆ ਹੈ। ਦੱਸਦੀ ਕਿ ਬੰਦ ਕਮਰੇ ਦੇ ਵਿੱਚੋਂ ਲੜਕੀ ਦੀ ਜਿਹੜੀ ਲਾਸ਼ ਹੈ, ਉਹ ਬਰਾਮਦ ਕੀਤੀ ਗਈ ਹੈ। 5 ਮਹੀਨੇ ਪਹਿਲਾਂ ਹੀ ਕਿਹਾ ਜਾ ਰਿਹਾ ਕਿ ਪਰਿਵਾਰ ਸਨੀ ਇਨਕਲੇਵ ਦੇ ਵਿੱਚ ਸ਼ਿਫਟ ਹੁੰਦਾ ਹੈ ਤੇ ਇੱਕ ਹੁਣ ਵੱਡੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਇੱਕ ਲੜਕੀ ਦਾ ਕ.ਤ.ਲ ਕਰ ਦਿੱਤਾ ਗਿਆ। ਬੰਦ ਕਮਰੇ ਵਿੱਚ ਭੇਤ ਭਰੇ ਹਾਲਾਤਾਂ ਦੇ ਵਿੱਚ ਜਿਹੜੀ ਹੈ ਲੜਕੀ ਦੀ ਲਾਸ਼ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਇਲਾਕੇ ਦੇ ਵਿੱਚ ਡਰ ਦਾ ਮਾਹੌਲ ਪਾਇਆ ਜਾ ਰਿਹਾ ਹੈ। ਵੱਡੀ ਵਾਰਦਾਤ ਸਨੀ ਇਨਕਲੇਵ, ਜੋ ਕਿ ਮੋਹਾਲੀ ਦੇ ਵਿੱਚ ਪੈਂਦਾ ਹੈ, ਉੱਥੇ ਵੱਡੀ ਵਾਰਦਾਤ ਵਾਪਰੀ ਹੈ। ਇਸੇ ਤੇ ਹੀ ਜ਼ਿਆਦਾ ਜਾਣਕਾਰੀ ਲੈ ਲੈਂਦੇ ਹਾਂ ਮੇਰੇ ਸਹਿਯੋਗੀ ਵਨੀਤ ਤੋਂ। ਜੀ ਵਨੀਤ, ਇੱਕ ਵੱਡੀ ਵਾਰਦਾਤ ਹੋਈ ਹੈ।
ਬਿਲਕੁਲ, ਦੇਖੋ, ਜਿਸ ਢੰਗ ਦੇ ਨਾਲ ਸਨੀ ਇਨਕਲੇਵ ਦੀ ਗੱਲ ਕਰੀਏ ਤੇ ਘਰ ਦੇ ਵਿੱਚ ਇੱਕ ਕੁੜੀ ਦਾ ਜਿਹੜਾ ਮਰਡਰ ਹੋਇਆ, ਮਰਡਰ ਤੋਂ ਬਾਅਦ ਸਨਸਨੀ ਦਾ ਮਾਹੌਲ ਜਿਹੜਾ ਇੱਥੇ ਵੇਖਣ ਨੂੰ ਮਿਲਿਆ। ਲੋਕ ਜਿਹੜੇ ਨੇ ਘਬਰਾਏ ਹੋਏ ਨਜ਼ਰ ਆ ਰਹੇ ਨੇ ਕਿ ਕੁੜੀ ਜਿਹੜੀ ਆਪਣੇ ਘਰੇ ਰਹਿ ਰਹੀ ਸੀ ਔਰ ਇਸ ਘਰ ਦੇ ਵਿੱਚ ਹੀ ਉਸਦਾ ਮਰਡਰ ਕੀਤਾ ਜਾਂਦਾ ਹੈ। ਆਰੋਪੀ ਜਿਹੜੇ ਨੇ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਔਰ ਘਰ ਦੇ ਬਾਹਰ ਖੜੀ ਗੱਡੀ ਜਿਹੜੀ ਹੈ ਉਹ ਵੀ ਚੋਰੀ ਹੋਣ ਦੀ ਸੂਚਨਾ ਮਿਲਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਜਦੋਂ ਪੁਲਿਸ ਨੂੰ ਇਸ ਘਟਨਾ ਦੀ ਜਾਣਕਾਰੀ ਮਿਲੀ ਹੈ ਤੇ ਪੁਲਿਸ ਦੀ ਟੀਮ ਜਿਹੜੀ ਹੈ ਉਹ ਮੌਕੇ ਤੇ ਪਹੁੰਚ ਚੁੱਕੀ ਹੈ। ਜਿਹੜੀ ਡੈੱਡ ਬੋਡੀ ਹੈ ਉਸ ਨੂੰ ਰਿਕਵਰ ਕਰ ਲਿੱਤਾ ਗਿਆ ਹੈ। ਪੁਲਿਸ ਨੇ ਆਪਣੀ ਕਸਟਡੀ ਦੇ ਵਿੱਚ ਉਹ ਡੈੱਡ ਬੋਡੀ ਲੈ ਲਈ ਹੈ ਤਾਂ ਕਿ ਉਸ ਦਾ ਪੋਸਟਮਾਰਟਮ ਕਰਾਇਆ ਜਾਏ। ਫੋਰੈਂਸਿਕ ਦੀ ਟੀਮ ਜਿਹੜੀ ਹੈ ਉਹ ਵੀ ਮੌਕੇ ਤੇ ਆ ਚੁੱਕੀ ਹੈ ਤੇ ਆਸ-ਪਾਸ ਦੇ ਜਿਹੜੇ ਸੀਸੀਟੀਵੀ ਫੁਟੇਜ ਹੈ ਉਸ ਨੂੰ ਵੀ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਸਿੱਧੇ ਤੌਰ ਤੇ ਕਿਉਂ ਅੰਜਾਮ ਦਿੱਤਾ, ਫਿਲਹਾਲ ਇਸ ਦੀ ਪੁੱਛ ਪੜਤਾਲ ਦੇ ਵਿੱਚ ਪੁਲਿਸ ਪਈ ਹੋਈ ਹੈ। ਕੁਝ ਹੀ ਦੇਰ ਦੇ ਵਿੱਚ ਇਸ ਦੇ ਵਿੱਚ ਪੁਲਿਸ ਜਿਹੜੀ ਹੈ ਕੁਝ ਖੁਲਾਸੇ ਕਰਦੀ ਵੀ ਨਜ਼ਰ ਆ ਸਕਦੀ ਹੈ।
ਜੀ ਵਨੀਤ, ਲੜਕੀ ਵਿਆਹੀ ਹੋਈ ਸੀ?
ਦੇਖੋ, ਹਜੇ ਇਸ ਗੱਲ ਦੀ ਕੋਈ ਜਾਣਕਾਰੀ ਨਹੀਂ ਮਿਲ ਪਾਈ ਹੈ। ਹਾਲਾਂਕਿ ਜਿਹੜੇ ਆਸ-ਪਾਸ ਦੇ ਜਿਹੜੇ ਗੁਆਂਢੀ ਦੱਸਦੇ ਨੇ ਉਸ ਦੇ ਬਾਰੇ, ਉਹ ਤੇ ਕਹਿੰਦੇ ਕਿ ਪਰਿਵਾਰ ਜਿਹੜਾ ਕੁਝ ਦਿਨ ਪਹਿਲਾਂ ਹੀ ਇੱਥੇ ਸ਼ਿਫਟ ਹੋਇਆ ਸੀ ਇਸ ਘਰ ਦੇ ਵਿੱਚ ਤੇ ਉਹਨਾਂ ਨੇ ਪਰਿਵਾਰ ਦੇ ਨਾਲ ਹਜੇ ਕੀ ਕੁਝ ਰਿਹਾ, ਕੌਣ-ਕੌਣ ਮੈਂਬਰ ਇਸ ਘਰ ਦੇ ਵਿੱਚ ਰਹਿੰਦੇ ਸੀ, ਕੀ ਕੁਝ ਸੀ, ਕੁੜੀ ਵਿਆਹੀ ਹੋਈ ਸੀ ਜਾਂ ਨਹੀਂ ਸੀ, ਫਿਲਹਾਲ ਇਸ ਬਾਰੇ ਜਾਣਕਾਰੀ ਨਹੀਂ ਮਿਲੀ ਹੈ।
ਤੇ ਜਦੋਂ ਇਹ ਵਾਰਦਾਤ ਹੋਈ ਉਦੋਂ ਲੜਕੀ ਜਦੋਂ ਇਹ ਵਾਰਦਾਤ ਹੋਈ ਉਦੋਂ ਲੜਕੀ ਇਕੱਲੀ ਸੀ ਘਰ 'ਚ ਮੌਜੂਦ?
ਕਿਉਂਕਿ ਪਰਿਵਾਰਿਕ ਮੈਂਬਰ ਜਿਹੜੇ ਨੇ ਬਿਲਕੁਲ, ਦੇਖੋ, ਜਦੋਂ ਇਹ ਵਾਰਦਾਤ ਹੋਈ ਹੈ ਤਾਂ ਉਸ ਸਮਾਂ ਕੁੜੀ ਜਿਹੜੀ ਹੈ ਉਹ ਇਕੱਲੀ ਸੀ ਔਰ ਜਿਸ ਢੰਗ ਦੇ ਨਾਲ ਡੈੱਡ ਬੋਡੀ ਜਿਹੜੀ ਮਿਲੀ ਹੈ, ਬੈੱਡਰੂਮ ਦੇ ਵਿੱਚੋਂ ਆ ਡੈੱਡ ਬੋਡੀ ਜਿਹੜੀ ਆ ਪੁਲਿਸ ਨੂੰ ਬਰਾਮਦ ਹੋਈ ਹੈ ਔਰ ਉਸ ਤੋਂ ਬਾਅਦ ਹੁਣ ਫੋਰੈਂਸਿਕ ਦੀ ਟੀਮ ਬੁਲਾ ਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਆਖਿਰ ਕੌਣ ਘਰੇ ਆਏ ਸੀ, ਕਿਆ ਲੁੱਟ ਖੋਹ ਦੇ ਇਰਾਦੇ ਨਾਲ ਆ ਮਰਡਰ ਕੀਤਾ ਗਿਆ, ਕਿ ਡਕੈਤੀ ਪਾਣ ਆਏ ਸੀ ਜਾਂ ਗੱਡੀ ਚੋਰੀ ਕਰਨ ਆਏ ਸੀ ਜਾਂ ਫਿਰ ਕਿਸ ਕੋਈ ਹੋਰ
ਜੀ, ਤਮਾਮ ਜਾਣਕਾਰੀ ਦੇਣ ਜੀ, ਤਮਾਮ ਜਾਣਕਾਰੀ ਦੇਣ ਲਈ ਧੰਨਵਾਦ।
ਦੇ ਵਿੱਚ
ਤਾਂ ਸਨੀ ਇਨਕਲੇਵ ਜੋ ਕਿ ਮੋਹਾਲੀ ਦੇ ਵਿੱਚ ਪੈਂਦਾ ਏਰੀਆ, ਉੱਥੇ ਇੱਕ ਲੜਕੀ ਦਾ ਜਿਹੜਾ ਉਹ ਕਤਲ ਕੀਤਾ ਗਿਆ। ਕਿਹਾ ਜਾ ਰਿਹਾ ਕਿ ਜਿਸ ਵੇਲੇ ਵੱਡੀ ਵਾਰਦਾਤ ਹੋਈ ਹੈ, ਉਸ ਵੇਲੇ ਲੜਕੀ ਇਕੱਲੀ ਹੀ ਘਰ ਦੇ ਵਿੱਚ ਮੌਜੂਦ ਹੁੰਦੀ ਹੈ। 5 ਮਹੀਨੇ ਪਹਿਲਾਂ ਹੀ ਇਹ ਸਾਰਾ ਪਰਿਵਾਰ ਸਨੀ ਇਨਕਲੇਵ ਦੇ ਇੱਕ ਘਰ ਦੇ ਵਿੱਚ ਸ਼ਿਫਟ ਹੁੰਦਾ ਹੈ ਤੇ ਹੁਣ 5 ਮਹੀਨੇ ਬਾਅਦ ਵੱਡੀ ਵਾਰਦਾਤ ਹੋਈ ਹੈ। ਲੜਕੀ ਦੀ ਖੂਨ ਦੇ ਨਾਲ ਲਥਪਥ ਲਾਸ਼ ਇੱਕ ਬੰਦ ਕਮਰੇ ਵਿੱਚੋਂ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਜਿਹੜਾ ਹੈ ਉਹ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਹਰ ਇੱਕ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ। ਉੱਥੇ ਹੀ ਮੇਰੇ ਸਹਿਯੋਗੀ ਵਨੀਤ ਨੇ ਇਹ ਵੀ ਦੱਸਿਆ ਕਿ ਘਰ ਦੇ ਜਿਹੜੀ ਬਾਹਰ ਕਾਰ ਖੜੀ ਹੋਈ ਸੀ, ਉਹ ਵੀ ਉੱਥੋਂ ਜਿਹੜੀ ਹੈ ਗੈਪ ਹੋਈ ਪਈ ਹੈ ਤੇ ਕਿਹਾ ਜਾ ਸਕਦਾ ਹੈ ਕਿ ਲੁੱਟ ਦੀ ਵਾਰਦਾਤ ਕਰਕੇ ਇਹ ਜਿਹੜੀ ਵੱਡੀ ਵਾਰਦਾਤ ਕੀਤੀ ਹੈ। ਪਰ ਇਹ ਤਾਂ ਹੁਣ ਜਾਂਚ ਦਾ ਇੱਕ ਵਿਸ਼ਾ ਬਣਿਆ ਹੋਇਆ, ਪਰ ਵੱਡੀ ਵਾਰਦਾਤ ਕਿਹਾ ਜਾ ਸਕਦਾ ਹੈ, ਕਿਉਂਕਿ ਇੱਕ ਲੜਕੀ ਦੀ ਜਿਹੜੀ ਇਕੱਲੀ ਹੀ ਘਰ ਦੇ ਵਿੱਚ ਮੌਜੂਦ ਸੀ, ਉਸਦੀ ਵੀ ਆਪਣੇ ਹੀ ਕਮਰੇ ਦੇ ਵਿੱਚੋਂ ਲਾਸ਼ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਮੁਹੱਲੇ ਦੇ ਵਿੱਚ ਜਿਹੜਾ ਹੈ ਉਹ ਸਨਸਨੀ ਫੈਲੀ ਹੋਈ ਹੈ, ਹਰੇਕ ਦੇ ਮਨ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਪਰ ਪੁਲਿਸ ਵੀ ਜਿਹੜੀ ਹੈ ਮੌਕੇ ਤੇ ਪਹੁੰਚ ਗਈ ਹੈ। ਪਰ ਵੱਡੀ ਵਾਰਦਾਤ ਸਨੀ ਇਨਕਲੇਵ ਤੋਂ ਸਾਹਮਣੇ ਆਈ ਹੈ, ਜੋ ਕਿ ਮੋਹਾਲੀ ਦੇ ਵਿੱਚ ਪੈਂਦਾ ਹੈ। ਕਿਹਾ ਜਾ ਰਿਹਾ ਕਿ ਪੋਰਸ਼ ਇਲਾਕਾ ਹੈ, ਰਿਹਾਇਸ਼ੀ ਇਲਾਕਾ ਹੈ ਅਤੇ 5 ਮਹੀਨੇ ਪਹਿਲਾਂ ਹੀ ਜਿਹੜਾ ਪਰਿਵਾਰ ਜਿਹੜਾ ਸ਼ਿਫਟ ਹੁੰਦਾ ਸਨੀ ਇਨਕਲੇਵ ਦੇ ਘਰ ਦੇ ਵਿੱਚ ਤੇ ਇੱਕ ਲੜਕੀ ਦਾ ਜਿਹੜਾ ਹੁਣ ਮਰਡਰ ਕੀਤਾ ਗਿਆ ਹੈ। ਘਰ ਦੇ ਅੰਦਰ ਬੰਦ ਕਮਰੇ ਵਿੱਚੋਂ ਭੇਤ ਭਰੇ ਹਾਲਾਤਾਂ ਦੇ ਵਿੱਚ ਇਸ ਲੜਕੀ ਦੀ ਜਿਹੜੀ ਹੈ ਉਹ ਲਾਸ਼ ਬਰਾਮਦ ਹੋਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਜਿਹੜੀ ਹੈ ਸਾਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।